ਤੇ ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਮੈਂ ਹਰੀਸ਼ ਕੁਮਾਰ ਜੀ ਆਈਪੀਐਸ, ਔਰ ਆਮ ਲੋਕਾਂ ਦੀ ਜਿਹੜੀ ਮੰਗ ਹੈਗੀ ਸੀ ਵੀ ਜਿਹੜੇ ਈ ਰਿਕਸ਼ੇ ਵਾਲੇ ਹੈਗੇ ਆ, ਇਹ ਐਦਾਂ ਹੀ ਚਲੇ ਜਾਂਦੇ ਆ, ਇਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਲਾਇਸੈਂਸ ਨਹੀਂ ਹੈਗੇ। ਔਰ ਅੱਜ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ, ਆਪਣੇ ਸਟਾਫ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕਰਕੇ ਈ ਰਿਕਸ਼ੇ ਜਿਹੜੇ ਆ ਸਪੈਸ਼ਲ ਚੈੱਕ ਕੀਤੇ ਗਏ ਆ ਔਰ ਇਹਨਾਂ ਦੇ ਜਿਹੜੇ ਆ ਲਾਇਸੈਂਸ, ਜਿਹੜੇ ਡਰਾਈਵਿੰਗ ਕਰ ਰਹੇ ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਗਏ ਆ ਔਰ ਉਹਨਾਂ ਦੇ ਜਿਹੜੇ ਨਾ ਡਾਕੂਮੈਂਟ ਚੈੱਕ ਕੀਤੇ ਗਏ ਆ। ਜਿਨ੍ਹਾਂ ਕੋਲ ਆਰਸੀਆਂ ਨਹੀਂ ਹੈਗੀਆਂ ਜਾਂ ਉਹ ਬੇ- ਇਸ ਤਰ੍ਹਾਂ ਹੀ ਚਲੇ ਜਾਂਦੇ ਆ ਜਿਨ੍ਹਾਂ ਕੋਲ, ਉਹਨਾਂ ਨੂੰ ਤਾੜਨਾ ਕੀਤੀ ਗਈ ਹੈ ਵੀ ਜਿਹਨਾਂ ਕੋਲ ਆਰਸੀਆਂ ਨਹੀਂ ਹੈਗੀਆਂ ਤੇ ਉਹ ਆਰਸੀਆਂ ਬਣਵਾਉਣ ਔਰ ਆਰਟੀਓ ਸਾਹਿਬ ਨੂੰ ਜਾ ਕੇ ਮਿਲਣ, ਉੱਥੇ ਆਪਣੇ ਡਾਕੂਮੈਂਟਸ ਦੇਣ ਜਾ ਕੇ। ਔਰ ਉਹਨਾਂ ਦਾ ਕਹਿਣਾ ਹੈਗਾ ਸੀ ਵੀ ਅਸੀਂ ਜਿਹੜੇ ਜਿੱਥੋਂ ਅਸੀਂ ਲਏ ਹੈਗੇ ਆ, ਉਹ ਅਸੀਂ ਕਿਸ਼ਤਾਂ ਤੇ ਲਏ ਆ ਤੇ ਉਹਨਾਂ ਦੇ ਅਸੀਂ ਸਾਨੂੰ ਆਰਸੀਆਂ ਬਣਾ ਕੇ ਦੇਣੀਆਂ ਵਾ ਔਰ ਉਹਨਾਂ ਨੇ ਇਹ ਕਾਗਜ਼ ਜਿਹੜੇ ਆਰਟੀਓ ਦਫ਼ਤਰ ਜਾ ਕੇ ਦੇਣੇ ਆ। ਔਰ ਅਸੀਂ ਫਿਰ ਉਹਨਾਂ ਨੂੰ ਇਹੋ ਹੀ ਤਾੜਨਾ ਕੀਤੀ ਹੈ ਵੀ ਤੁਸੀਂ ਜਿਸ ਤਰ੍ਹਾਂ ਵੀ ਬਣਦੇ ਆ, ਆਪਣੇ ਆਰਟੀਓ ਸਾਹਿਬ ਨਾਲ ਸੰਪਰਕ ਕਰਕੇ ਉੱਥੇ ਆਪਣੀ ਜਿਹੜੀ ਨਾ ਈ ਰਿਕਸ਼ੇ ਦੀਆਂ ਜਿਹੜੀਆਂ ਨਾ ਆਰਸੀਆਂ ਬਣਾਓ ਔਰ ਆਪਣੇ ਜਿਹੜੇ ਨਾਲ ਡਰਾਈਵਿੰਗ ਲਾਇਸੈਂਸ ਜ਼ਰੂਰ ਬਣਾਓ। ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ, ਉਹ ਬਿਲਕੁਲ ਈ ਰਿਕਸ਼ਾ ਨਾ ਚ- ਚਲਾਉਣ ਉਹਨਾਂ ਨੂੰ, ਕਿਉਂਕਿ ਇਹ ਟ੍ਰੈਫਿਕ ਦੀ ਉਲੰਘਣਾ ਹੋਏਗੀ। ਇਸ ਕਰਕੇ ਟ੍ਰੈਫਿਕ ਦੀ ਉਲੰਘਣਾ ਨੂੰ ਨਾ ਕਰੋ, ਰੂਲ ਰੈਗੂਲੇਸ਼ਨ ਵਿੱਚ ਰਵੋ ਔਰ ਜਿਹੜੇ ਆਪਣੇ ਲਾਇਸੈਂਸ, ਡਰਾਈਵਿੰਗ ਲਾਇਸੈਂਸ ਬਣਾਓ, ਫਿਰ ਹੀ ਈ ਰਿਕਸ਼ਾ ਚਲਾਓ। ਉਹ ਆਰਟੀਓ ਸਾਹਿਬ ਨਾਲ ਮਿਲ ਕੇ ਅਸੀਂ ਮੀਟਿੰਗ ਕੀਤੀ ਆ। ਉਹ ਇਹਨਾਂ ਦੇ ਜਿਹੜੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗੇ, ਇਹਨਾਂ ਦੇ ਫਿਰ ਅਸੀਂ ਈ ਰਿਕਸ਼ੇ ਜਿਹੜੇ ਇਹਨਾਂ ਕਾਨੂੰਨੀ ਕਾਰਵਾਈ ਕਰਾਂਗੇ, ਇਹਨਾਂ ਤੇ ਬੰਦ ਕਰਾਂਗੇ ਔਰ ਚਲਾਨ ਕੀਤੇ ਜਾਣਗੇ, ਵੱਧ ਤੋਂ ਬਾਉਂਡ ਕਰਾਂਗੇ। ਇਹ ਮੇਰੀ ਇਹੋ ਹੀ ਇਹਨਾਂ ਅੱਗੇ ਅਪੀਲ ਹੈਗੀ ਆ ਵੀ ਆਪਣੇ ਜਿਹੜੇ ਜਿਨ੍ਹਾਂ ਕੋਲ ਨੇ ਵੀ ਈ ਰਿਕਸ਼ੇ ਪਾਏ ਦੇ, ਉਹ ਆਪਣੇ ਡਰਾਈਵਿੰਗ ਲਾਇਸੈਂਸ ਆਪਣੇ ਕੋਲ ਜ਼ਰੂਰ ਰੱਖਣ।